ਕੀ ਹਾਲਾਤ ਨੇ ਤੁਹਾਡੇ ਇਲਾਕੇ?
ਹਾਲਾਤ ਸਾਡੇ ਬਹੁਤ ਮਾੜੇ ਆ ਜੀ। ਸਾਡੇ ਹਾਲਾਤ ਤੇ ਇਹੋ ਜਿਹੇ ਮਾੜੇ ਆ ਵੀ ਪ੍ਰਸ਼ਾਸਨ ਵੀ ਆਇਆ ਤੇ ਗੱਲਾਂ ਬਾਤਾਂ ਕਰਕੇ ਛੱਡ ਜਾਂਦੇ ਆ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ।
ਸੂਰਤ ਹਾਲ ਅਸੀਂ ਦੇਖ ਰਹੇ ਹਾਂ ਇਸ ਇਲਾਕੇ ਦੀ, ਵੱਡੀ ਪੱਧਰ ਦੇ ਉੱਤੇ ਫਸਲਾਂ ਦਾ ਨੁਕਸਾਨ ਹੈ। ਕਿੰਨਾ ਕੁ ਆંકੜਾ ਤੁਹਾਨੂੰ ਲੱਗਦਾ ਹੈ ਇਸ ਇਲਾਕੇ ਦਾ?
ਇਸ ਇਲਾਕੇ ਦਾ ਤੇ ਜੀ 100% ਹੀ, ਆਹ ਕੈਮਰਾ ਘੁਮਾ ਕੇ ਵੇਖ ਲਓ, ਤੁਹਾਡੇ ਸਾਹਮਣੇ ਆ ਜੋ ਕੁਝ। ਇਹ ਕੋਈ ਬਾਹਰਲੀ ਸੰਸਥਾ ਪਏ ਤੇ ਸਾਡੀ ਕੋਈ ਬਾਂਹ ਫੜ ਸਕਦੀ ਆ। ਸਰਕਾਰ ਤੇ ਅਜੇ ਤੱਕ ਜੀ ਆਉਂਦੇ ਆ, ਚਲੇ ਜਾਂਦੇ ਆ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂਗਾ ਕੋਈ।
2023 ਦੇ ਵਿੱਚ ਵੀ ਨੁਕਸਾਨ ਹੋਇਆ?
ਉਦੋਂ ਹੀ ਸਾਰਾ ਜ਼ੀਰੋ ਹੋ ਗਿਆ ਸੀ ਤੇ ਉਦੋਂ ਕੋਈ ਗੱਲ ਨਹੀਂ ਬਣੀ, ਸਰਕਾਰ ਨੇ ਨਹੀਂ ਬਾਂਹ ਫੜੀ।
ਸਮਾਜ ਸੇਵੀ ਸੰਸਥਾ ਆਉਂਦੀ ਕੋਈ ਅੱਗੇ?
ਨਾ, ਹੁਣ ਆਵੇ ਤੇ ਸਾਡੀ ਜਦ ਬਾਂਹ ਫੜੇ ਫੇਰ ਸਾਡਾ ਕੋਈ ਮਸਲਾ ਹੱਲ ਹੋ ਸਕਦਾ।
ਕੀ ਕੀ ਮੁਸ਼ਕਲ ਕੀ ਕੀ ਪੇਸ਼ ਆ ਰਹੀ ਹੈ?
ਮੁਸ਼ਕਲ ਇੱਥੇ ਆ ਰਹੀ, ਇੱਕ ਤਾਂ ਮੈਡੀਕਲ ਹੈ ਨਹੀਂਗਾ, ਡੰਗਰ ਬੜੇ ਚਾਰੇ ਖਣੋਂ ਤੰਗ ਆ। ਇੱਕ ਪ੍ਰਾਈਵੇਟ ਜਿਹੜੇ ਸਕੂਲ ਆ, ਉਹ ਪਰੇਸ਼ਾਨ ਕਰਦੇ ਆ। ਇੱਕ ਸਾਡੇ ਇਲਾਕੇ ਨੂੰ ਗ੍ਰਾਂਟ ਪੂਰੀ ਦਿੱਤੀ ਜਾਵੇ, ਇੱਕ ਸਾਡੇ ਇਲਾਕੇ ਨੂੰ ਸੜਕ ਖਰਾਬ ਆ, ਸੜਕ ਦਿੱਤੀ ਜਾਵੇ। ਹਰ ਇਲਾਕਾ ਫੇਰ ਇਹ ਮਾੜਾ ਸਾ ਸੁਖਰੂ ਹੋ ਸਕਦਾ। ਫੇਰ ਇਹ ਬਾਹਰ
ਹੜ੍ਹਾਂ ਦੇ ਨਾਲ ਕੀ ਸਮੱਸਿਆ ਹੈ?
ਹੜ੍ਹਾਂ ਦੇ ਨਾਲ ਸਮੱਸਿਆ ਵੀ ਜਦੋਂ ਪਾਣੀ ਆਉਂਦਾ ਉਹ ਮਰ ਜਾਂਦਾ ਤੇ ਬਸ ਜ਼ੀਰੋ ਹੋ ਜੀਦਾ, ਕੋਈ ਪੱਲੇ ਕੱਖ ਨਹੀਂ ਰਹਿੰਦਾ।
ਪ੍ਰਾਈਵੇਟ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ, ਕੀ ਕਹਿ ਰਹੇ ਨੇ ਉਹ?
ਉਹ ਅਜੇ ਕਹਿ ਤਾਂ ਰਹੇ ਨਹੀਂਗੇ, ਬਾਕੀ ਉਹਨਾਂ ਕਹਿਣਾ ਹੈਗਾ। ਉਹਨਾਂ 23 ਦੇ ਵਿੱਚ ਵੀ ਸਾਨੂੰ ਕੋਈ ਗੱਲ ਨਹੀਂ ਕਹੀ। ਉਹਨਾਂ ਆਖਿਆ ਬੱਚੇ ਜਾਂ ਬੱਚੇ ਢਾਲੋ ਤੇ ਜਾਂ ਫੀਸਾਂ ਤਾਰੋ, ਬਸ ਗੱਲਾਂ ਦੋ ਆ। ਤੇ ਹਾਰ ਕੇ ਫਿਰ ਬੱਚਿਆਂ ਦੀ ਖਾਤਰ ਸਾਨੂੰ ਭਾਵੇਂ ਵਿਆਜੀ ਫੜ ਕੇ ਦੇਣੇ ਪਏ ਆ, ਆਹ ਤਾਰੇ ਆ ਤੇ ਬੱਚੇ ਪੜ੍ਹਾਉਣੇ ਬਣਾਉਣੇ ਆ, ਭਾਵੇਂ ਕੁਛ ਵੀ ਨੁਕਸਾਨ ਦਾ ਹੋ ਜੇ।
ਹੋਰ ਕੀ ਮੰਗ ਕਰਨੀ ਚਾਹੁੰਦੇ ਹੋ?
ਹੋਰ ਅਸੀਂ ਮੰਗ ਕਰਨੀ ਚਾਹੁੰਦੇ ਆ ਵੀ ਸਾਡੇ ਇਲਾਕੇ ਨੂੰ ਇੱਕ ਤਾਂ ਸੜਕ ਤਿਆਰ ਕੀਤੀ ਜਾਵੇ, ਇੱਕ ਕਰਜ਼ਾ ਬੈਂਕਾਂ ਦਾ ਮਾਫ ਕੀਤਾ ਜਾਵੇ, ਇੱਕ ਮੈਡੀਕਲ ਸਹੂਲਤ ਹੋਵੇ ਤੇ ਇੱਕ ਸਾਨੂੰ ਬੇੜੀਆਂ ਮਿਲਣੀਆਂ ਚਾਹੀਦੀਆਂ।
ਆਹ ਆਪਣੇ ਤੁਸੀਂ ਦੇਖ ਹੀ ਰਹੇ ਹੋ ਹੁਣ ਹਾਲਾਤ ਤਾਂ ਕਿੱਦਾਂ ਦੇ ਆ। ਬਟ ਇੰਨਾ ਹੈਗਾ, ਮੈਂ ਪ੍ਰਸ਼ਾਸਨ ਜਾਂ ਕੋਈ ਸੇਵਾ ਸਮਾਜ ਸੇਵਾ ਨੂੰ ਇਹੋ ਕਹਿਣਾ ਚਾਹਣਾ ਵੀ ਇੱਥੇ ਕੋਈ ਪਸ਼ੂਆਂ ਦਾ ਚਾਰਾ ਆਵੇ, ਕਿਉਂਕਿ ਬਾਊਪੁਰ ਮੰਡ ਵਾਲੀ ਸਾਈਡ ਵੀ ਆਉਣ ਡਿਆ, ਇੱਧਰ ਥੱਲੇ ਵੀ ਜਾਣ ਡਿਆ ਹਰੀਕੇ ਹੈਡ ਵਾਲਾ, ਇੱਥੇ ਹਾਲੇ ਤੱਕ ਕੋਈ ਵੀ ਨਹੀਂ ਆਇਆ ਜੀ, ਨਾ ਕੋਈ ਚਾਰ ਨਾ ਕੋਈ ਸਹੂਲਤ ਕੋਈ ਵੀ ਨਹੀਂ ਆਈ। ਹਾਂਜੀ।
ਹੋਰ ਕੀ ਕੀ ਸਮੱਸਿਆ ਇੱਥੇ?
ਸਮੱਸਿਆ ਤੁਹਾਡੇ ਸਾਹਮਣੇ ਹੀ ਆ, ਬਹੁਤ ਜ਼ਿਆਦੀਆਂ ਸਮੱਸਿਆ ਵਾ, ਜਿੱਦਾਂ ਮੈਡੀਕਲ ਵੀ ਚਾਹੀਦਾ ਇੱਥੇ ਸਭ ਕੁਝ।
ਕਿੰਨੇ ਕੁ ਲੋਕ ਅਜੇ ਘਰਾਂ 'ਚ ਫਸੇ ਨੇ?
ਘਰਾਂ 'ਚ ਲੋਕ ਕਾਫੀ ਫਸੇ ਹੋਏ ਆ ਜੀ।
ਦੋ ਦਰਿਆਵਾਂ ਦੀ ਮਾਰ ਪਈ ਹੈ?
ਹਾਂਜੀ, ਦੋ ਦਰਿਆਵਾਂ ਦੀ ਮਾਰ ਆ।
ਉਹ ਕਿਵੇਂ, ਦੋ ਦਰਿਆਵਾਂ ਦੀ ਮਾਰ ਕਿਵੇਂ ਪਈ?
ਜਿੱਦਾਂ ਪਹਿਲਾਂ 26 ਅਗਸਤ ਨੂੰ ਇਧਰੋਂ ਟੁੱਟਿਆ ਆਲੀ ਕਲਾਂ ਤੋਂ, ਤੇ ਆਰਜੀ 1 ਹੁਣ ਇਧਰੋਂ ਅੱਜ ਟੁੱਟ ਗਿਆ ਵਾ।
ਸਤਲੁਜ ਬਿਆਸ ਦੋਵਾਂ ਦੀ ਮਾਰ?
ਹਾਂਜੀ, ਸਤਲੁਜ ਬਿਆਸ ਦੋਨਾਂ ਦੀ ਮਾਰ।
ਉਹ ਕਿਹੜੇ ਪਿੰਡ ਤੋਂ ਟੁੱਟਿਆ?
ਉਹ ਮੰਨੋ ਮਾਛੀ ਤੋਂ ਜੀ। ਹਾਂਜੀ, ਉਹਦਾ ਪਾਣੀ ਕਾਫੀ ਹੁਣ ਚੜ ਰਿਹਾ। ਹਾਂਜੀ, ਜੋ ਥੋੜੀਆਂ ਬਾਹਲੀਆਂ ਫਸਲਾਂ ਜਿਸ ਤਰ੍ਹਾਂ ਦੀਆਂ ਸ਼ਾਮਾਂ ਤੱਕ ਬਿਲਕੁਲ ਡੁੱਬ ਹੀ ਜਾਣੀ, ਮਤਲਬ ਕਿ ਜ਼ੀਰੋ ਹੀ ਹੋ ਜਾਣਾ ਕੰਮ।
ਪਾਣੀ ਦਾ ਪੱਧਰ ਵਧ ਰਿਹਾ ਹੈ।
ਪਾਣੀ ਦਾ ਪੱਧਰ ਵਧ ਰਿਹਾ ਜੀ, ਬਿਲਕੁਲ।